ਤੇ ਲੱਖਾ ਮਤੋਜ ਲੜੂਗਾ ਕਿੱਥੇ ਕਿੱਥੇ ਸਾਡੀਆਂ ਕਿਸਾਨਾਂ ਦੀਆਂ ਜਾਂ ਹੋਰ ਜਿੱਥੇ ਬੰਦਿਆਂ ਲੜਨੀਆਂ ਲੋਕੋ ਆਪਾਂ ਵੀ ਗੌਰ ਕਰੋ ਯਾਰ ਆ ਦੇਖੋ ਆ ਸੁਆ ਪੱਕਾ ਹੋ ਰਿਹਾ ਬਾਈ ਸੁਆ ਪੱਕਾ ਹੋ ਰਿਹਾ ਉਹ ਦੇਖੋ ਥੱਲੇ ਪੂਰਾ ਇੰਨੀ ਫੁੱਟ ਦਾ ਘਟਣ ਫੁੱਟ ਥੱਲੇ ਪਾਸੇ ਇੱਕ ਫੁੱਟ ਦਾ ਇਹਨਾਂ ਨੇ ਕੰਕਰੀਟ ਪਾਉਣਾ ਤੇ ਚਾਰ ਸਪਰੇ ਕੰਕਰੀਟ ਪਾ ਕੇ ਨੂੰ ਪੱਕਾ ਕਰ ਦੇਣਾ ਇਹਦੇ ਦੋ ਵੱਡੇ ਪੱਦਰ ਤੇ ਇਨਸਾਨ ਆ ਪੰਜਾਬੀ ਉਹ ਸਮਝ ਲਓ ਸਾਡੀਆਂ ਨਹਿਰਾਂ ਕਸੀਆਂ ਸੂਏ ਇਹ ਸਾਰੇ ਸਾਡੇ ਖਾਲ ਪੱਕੇ ਕੀਤੇ ਜਾ ਰਹੇ ਆ ਇਹਦੇ ਵਿੱਚ ਨੁਕਸਾਨ ਪਹਿਲਾ ਤਾਂ ਇਹ ਆ ਵੀਰਾ ਵੀ ਇੱਕ ਪਾਣੀ ਆ ਥੱਲੇ ਸਿਪਜ ਹੁੰਦਾ ਪਾਣੀ ਥੱਲੇ ਥੱਲੇ ਪਾਣੀ ਸਿਮਦਾ ਥੱਲੇ ਧਰਤੀ ਦੇ ਵਿੱਚ ਜਿਹੜਾ ਨਹਿਰਾਂ ਦੇ ਵਿੱਚੋਂ ਕਸੀਆਂ ਸੂਆਂ ਦੇ ਵਿੱਚੋਂ ਦੂਰ ਤੱਕ ਪਾਣੀ ਜੀਰ ਕੇ ਥੱਲੇ ਚ ਲੈ ਜਾਂਦਾ ਪਾਣੀ ਦਾ ਪੱਧਰ ਉੱਚਾ ਰਹਿੰਦਾ ਤੇ ਪਾਣੀ ਜਿਹੜਾ ਆਪਣਾ ਵੈਸੇ ਵੀ ਪਾਣੀ ਦਾ ਜਿਹੜਾ ਸਵਾਦ ਰੱਖ ਲੋ ਜਾਂ ਪਾਣੀ ਦਾ ਜਿਹੜਾ ਚੰਗਾ ਪਾਣਾ ਉਹ ਇਹਦੇ ਨਾਲ ਵਧੀਆ ਰਹਿੰਦਾ ਇਹ ਦੋ ਫਾਇਦੇ ਹੁੰਦੇ ਆ ਇਹਨਾਂ ਗੱਲਾਂ ਦੇ ਨਾਲ ਇਸੇ ਕਰਕੇ ਜਿਹੜੇ ਨਹਿਰਾਂ ਪ੍ਰਾਣੀਆਂ ਅੰਗਰੇਜ਼ ਕਮਲੇ ਨਹੀਂ ਸੀਗੇ ਵੀ ਸਾਡੀਆਂ ਨਹਿਰਾਂ ਕੱਚੀਆਂ ਰੱਖੀਆਂ ਨਾ ਲੋਕਾਂ ਨੇ ਅੱਜ ਵੀ ਉਦੋਂ ਲੋਕ ਨਹਿਰਾਂ ਕੱਚੀਆਂ ਸੂਏ ਕੱਚੀਆਂ ਰੱਖਦੇ ਆ ਇਹਨਾਂ ਨੇ ਮੋਟਾ ਕੰਕਰੀਟ ਪਾ ਕੇ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਪਤਾ ਨਹੀਂ ਲੋਕ ਸੁੱਤੇ ਪਏ ਆ ਦੂਜੀ ਗੱਲ ਦੇਖੋ ਇਹ ਸੂਆ ਬਹੁਤ ਚੌੜਾ ਸੀ ਤੇ ਵੱਡਾ ਸੀ ਇਹਨੂੰ ਇਹਨੂੰ ਪੈਸੇ ਵੀ ਘਟਾਤਾ ਇਹਨੂੰ ਪੀੜਾ ਵੀ ਕਰਤਾ ਥੱਲਿਓਂ ਵੀ ਤੇ ਪਾਸਿਓਂ ਵੀ ਵੱਡਾ ਸੂਆ ਸੀ ਇਹ ਸੋ ਦੋ ਨੁਕਸਾਨ ਆ ਮੇਰਾ ਵੀਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਸਾਡੀਆਂ ਨਹਿਰਾਂ ਕੱਸੀਆਂ ਸੂਏ ਪੱਕੇ ਹੋ ਰਹੇ ਆ ਇਹਨਾਂ ਗੱਲਾਂ ਦਾ ਉੱਠ ਕੇ ਵਿਰੋਧ ਕਰੋ ਇਹ ਸਰਕਾਰ ਤਾਂ ਗੱਲ ਪਚਾਉ ਵੀ ਇਹ ਪੱਕੀਆਂ ਨਾ ਕਰੋ ਜਿੱਥੇ ਕੋਈ ਮੁਰੰਮਤ ਕਰਨ ਵਾਲੀ ਆ ਕੋਈ ਟੁੱਟ ਭੱਜ ਗਿਆ ਉਹਦੀ ਕਰ ਦਿਓ ਪਰ ਪੱਕਾ ਕੰਕਰੀਟ ਪਾ ਕੇ ਕੰਕਰੀਟ ਪਾਤਾ ਤੇ ਇੱਕ ਬੂੰਦ ਪਾਣੀ ਵੀ ਥੱਲੇ ਨਹੀਂ ਜਾਣੀ। ਸੋ ਇਹ ਬਹੁਤ ਵੱਡੇ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਨੇ ਪੈਣਿਆ ਕਿਉਂਕਿ ਸਾਡਾ ਪਾਣੀ ਦਾ ਪੱਧਰ ਦਿਨੋਂ ਦਾ ਨੀਮਾ ਹੁੰਦਾ ਤਰਿਆ ਜਾ ਰਿਹਾ ਪਾਣੀ ਸਾਡਾ ਪੈਸੇ ਜਿਹੜਾ ਖਰਾਬ ਹੁੰਦਾ ਤਰਿਆ ਜਾ ਰਿਹਾ। ਤੁਸੀਂ ਇਹ ਦੇਖੋ ਵੀ ਜਦੋਂ ਅੰਗਰੇਜ਼ ਆਉਣ ਤੋਂ ਬਾਅਦ ਇੱਥੇ ਨਹਿਰਾਂ ਕੱਢੀਆਂ ਗਈਆਂ, ਸੂਏ, ਕਸੀਆਂ ਖਾਲ ਬਣਾਏ ਗਏ ਤਾਂ ਪਾਣੀ ਦਾ ਪੱਧਰ ਉਹਨਾਂ ਉੱਚਾ ਹੋਇਆ। ਕਿਉਂਕਿ ਇੱਕ ਜਿਹੜੀ ਵੱਡੀ ਨਹਿਰ ਹੁੰਦੀ ਹੈ ਕੱਚੀ ਜਾਂ ਸੂਆ ਹੁੰਦਾ ਉਦੋਂ ਕਈ ਮੀਲ ਤੱਕ ਦੂਰ ਪਾਣੀ ਜੀਰ ਕੇ ਸਿੰਮ ਕੇ ਸਿਪਜੋ ਕੇ ਥੱਲੇ ਜਾਂਦਾ ਸੋ ਇਹ ਗੱਲ ਨੂੰ ਸਮਝਣ ਦੀ ਲੋੜ ਆ ਇਹਦਾ ਇਹਦਾ ਬਿਲਕੁਲ ਪੰਜਾਬ ਦੇ ਹੱਥੋਂ ਕੇ ਮਗਰ ਪਏਗੇ ਇਹਦਾ ਜਮਾ ਬੇੜਾ ਤਬਾਹ ਕਰਕੇ ਛੱਡਣਗੇ ਦੁਨੀਆ ਭਰ ਦੇ ਵਿੱਚ ਇਹ ਵਿਚਾਰਾਂ ਹੋ ਰਹੀਆਂ ਨੇ ਚਰਚੇ ਹੋ ਰਹੇ ਆ ਕਿ ਡੈਮ ਆ ਜਿਹੜੇ ਡੈਮ ਜੇ ਨਹੀਂ ਬਣਨੇ ਚਾਹੀਦੇ ਇਹ ਡੈਮ ਵਾਲੀ ਗੱਲ ਵੀ ਕਦੇ ਲੰਮੇ ਆਪਾਂ ਗੱਲਬਾਤ ਦੇ ਵਿੱਚ ਵਿਸਤਾਰ ਨਾਲ ਕਰਾਂਗੇ ਵੀ ਕਿਉਂ ਨਹੀਂ ਬਣਨੇ ਚਾਹਦੇ ਉਹ ਨੁਕਸਾਨ ਕੀ ਨੇ ਸੋ ਕੁਦਰਤ ਨੇ ਜਿਵੇਂ ਸਾਨੂੰ ਰੱਖਿਆ ਜਿਵੇਂ ਦੁਨੀਆ ਸਾਜੀ ਐ ਜੇ ਉਹਵੇਂ ਰਹਿੰਦੀ ਸ਼ਾਇਦ ਸੌਖੇ ਰਹਿੰਦੇ ਪਰ ਬੰਦਾ ਆਪਣੀਆਂ ਸੁਖ-ਸੂਲਤਾਂ ਲਈ ਸਾਰਾ ਕੁਝ ਪੰਗੇ ਖੜੇ ਕਰੀ ਜਾਂਦਾ ਤੇ ਅਸੀਂ ਉਹਦੇ ਵਿੱਚ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਬਹੁਤ ਵੱਡੇ ਟੋਵੇ ਖੂਬ ਖਾਤੇ ਪੱਟ ਰਹੇ ਆ ਯਾਰ ਇਹ ਸਰਕਾਰ ਨੂੰ ਵੀ ਭਾਨਸਿਆ ਤੈਨੂੰ ਵੀ ਇਹ ਸੋਚਣਾ ਚਾਹੀਦਾ ਉਹ ਘੱਲ ਖੁਰਦ ਅਸੀਂ ਬੈਠੇ ਸੀਗੇ 2 ਮਹੀਨੇ ਬੈਠੇ ਰਹੇ ਆ ਮਚਾਕੀ ਮਾਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਨ ਤੱਕ ਜਿਹੜੀ ਇੰਦਰਾਗਾਧੀ ਨਹਿਰ ਹੈ ਕੋ ਪੱਕੀ ਨਹੀਂ ਹੋਣ ਦਿੱਤੀ ਉਹਨੂੰ ਦੁਬਾਰਾ ਫੇਰ ਇਹਨਾਂ ਨੇ ਤਿਆਰੀ ਕਰ ਲਈ ਪੱਕੀ ਕਰਨ ਦੀ ਉਹ ਸਾਰਾ ਜਿੰਨਾ ਲੱਕਾ ਫਰੀਦਕੋਟ ਮੁਕਸਰ ਫਰੋਇਪੁਰ ਸਾਰਾ ਏਰੀਆ ਉਹ ਮਾਰਿਆ ਜਾਣਾ ਜੋ ਨਹਿਰ ਪੱਕੀ ਹੋ ਗਈ ਉਹ ਨਹਿਰ ਕੱਚੀ ਦੇ ਸਰਤ ਹੀ ਜਾਉਂਦੇ ਨੇ ਲੋਕੋ ਸੋ ਇਹ ਬਹੁਤ ਵੱਡਾ ਸਾਡੇ ਲਈ ਆਨਲਾਈਨ ਸਮੇਂ ਸੰਕਟ ਖੜਾ ਹੋਣਾ ਮੈਂ ਅਪੀਲ ਕਰਦਾ ਇਹਨਾਂ ਗੱਲਾਂ ਦਾ ਵਿਰੋਧ ਕਰੋ ਵੀ ਇਹ ਪੱਕੇ ਨਹੀਂ ਹੋਣੇ ਚਾਹੀਦੇ ਮੁਰੰਮਤ ਕਰਕੇ ਕੱਚੇ ਰੱਖੋ ਇਹਨਾਂ ਨੂੰ ਆ ਦਿਖਾ ਦੇ ਸਾਡਾ